ਤਾਂ ਡਿਪੋਰਟ ਹੋ ਕੇ ਆਏ ਭਾਰਤੀਆਂ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ। ਮੌਕੇ ਤੇ ਏਜੰਸੀਆਂ ਵੀ ਮੌਜੂਦ ਹੈ। ਦੱਸ ਦਈਏ ਕਿ ਜਿਹੜੇ ਲੋਕ ਹੁਣੇ-ਹੁਣੇ ਡਿਪੋਰਟ ਹੋ ਕੇ ਅੰਮ੍ਰਿਤਸਰ ਦੇ Airport ਤੇ ਪੁੱਜੇ ਨੇ, ਉਹਨਾਂ ਦੇ ਕੋਲੋਂ ਲੰਬੀ ਪੁੱਛਤਾਛ ਚੱਲ ਰਹੀ ਹੈ। ਮੌਕੇ ਤੇ ਏਜੰਸੀਆਂ ਵੀ ਜੋ ਨੇ ਤਾਇਨਾਤ ਕੀਤੀਆਂ ਗਈਆਂ। ਕੱਲ੍ਹ ਵਾਲੀ ਫਲਾਈਟ ਦੇ ਵਿੱਚ ਕਤਲ 'ਚ ਭਗੌੜੇ ਵੀ ਕਿਉਂਕਿ ਵਾਪਸ ਆਏ ਸੀ, ਜਿਸ ਕਰਕੇ ਮੌਕੇ ਤੇ ਅੱਜ ਇਹਨਾਂ ਲੋਕਾਂ ਦੇ ਕੋਲੋਂ ਪਹਿਲਾਂ ਤਾਂ ਪੁੱਛਤਾਛ ਕੀਤੀ ਜਾ ਰਹੀ ਹੈ ਤੇ ਫਿਰ ਇਹਨਾਂ ਨੂੰ ਪਰਿਵਾਰਾਂ ਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਹੀ ਇਹਨਾਂ ਦੀ ਆਪੋ ਆਪਣੇ ਘਰਾਂ ਨੂੰ ਰਵਾਨਗੀ ਹੋਏਗੀ। ਤੇ ਨਾਲ ਹੀ ਨਾਲ ਇੱਕ ਹੋਰ ਅਪਡੇਟ ਹੈ, ਯੂਐਸ ਦਾ ਜੋ ਮਿਲਟਰੀ ਜਹਾਜ਼ ਹੈ, ਉਹ ਤਕਰੀਬਨ ਇੱਥੇ 3 ਤੋਂ 4 ਘੰਟਿਆਂ ਤੱਕ ਰੁਕੇਗਾ। ਇਸ ਤੋਂ ਬਾਅਦ ਉਸ ਦੀ ਵਾਪਸੀ ਜੋ ਹੈ ਹੋਵੇਗੀ। ਦੱਸ ਦਈਏ ਕਿ ਮੌਕੇ ਤੇ ਮਾਹੌਲ ਪੂਰਾ ਗਰਮ ਹੈ, ਕਿਉਂਕਿ ਲਗਾਤਾਰ ਤੀਜੀ ਵਾਰ ਜੋ ਹੈ ਯੂਐਸ ਦਾ ਜਹਾਜ਼ ਪੰਜਾਬ ਦੇ ਅੰਮ੍ਰਿਤਸਰ ਦੇ Airport ਦੇ ਉੱਤੇ ਐਂਟਰੀ ਮਾਰ ਰਿਹਾ। ਲਗਾਤਾਰ ਉੱਥੋਂ ਡਿਪੋਰਟ ਹੋਏ ਲੋਕਾਂ ਨੂੰ ਜੋ ਹੈ ਵਤਨ ਵਾਪਸੀ ਕਰਵਾਈ ਜਾ ਰਹੀ ਹੈ। ਪਿਛਲੀ ਰਾਤ ਵੀ ਇੱਕ ਜਹਾਜ਼ ਆਇਆ ਸੀ, ਜਿਸ ਦੇ ਵਿੱਚ ਤਮਾਮ ਲੋਕਾਂ ਨੂੰ ਵਤਨ ਵਾਪਸੀ ਕਰਵਾਈ ਗਈ ਸੀ, ਜਿਸ ਦੇ ਵਿੱਚ ਬੱਚੇ ਤੱਕ ਵੀ ਮੌਜੂਦ ਸੀ, ਨੌਜਵਾਨ ਮੌਜੂਦ ਸੀ, ਕੁੜੀਆਂ ਤੱਕ ਵੀ ਜੋ ਨੇ ਉਸ ਜਹਾਜ਼ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੀ ਵਤਨ ਵਾਪਸੀ ਕਰਵਾਈ ਗਈ ਸੀ। ਤੇ ਨਾਲ ਹੀ ਨਾਲ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਵੀ ਬੇੜੀਆਂ ਲੱਗੀਆਂ ਹੋਈਆਂ ਸੀ। ਹੋਰ ਤਾਂ ਹੋਰ ਅਜਿਹੇ ਬਹੁਤ ਸਾਰੇ ਮੁੰਡੇ ਸੀ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਤੱਕ ਵੀ ਨਹੀਂ ਸੀ, ਨੰਗੇ ਸਿਰ ਉਹਨਾਂ ਨੂੰ Airport ਦੇ ਉੱਤੇ ਜੋ ਆ ਉਤਾਰਿਆ ਗਿਆ ਸੀ। ਤੇ ਮੌਕੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਅੱਜ ਦੀਆਂ ਇਹ ਤਸਵੀਰਾਂ ਨੇ ਜਿੱਥੇ Airport ਤੇ ਅੱਜ ਤੀਜਾ ਜਹਾਜ਼ ਜੋ ਹੈ land ਹੋ ਚੁੱਕਿਆ ਤੇ ਮੌਕੇ ਤੇ ਜਿਹੜੇ ਡਿਪੋਰਟ ਕੀਤੇ ਗਏ ਭਾਰਤੀ ਆਏ ਨੇ, ਤਕਰੀਬਨ 156, 57 ਭਾਰਤੀ ਜੋ ਨੇ ਅੱਜ ਡਿਪੋਰਟ ਕੀਤੇ ਗਏ ਅੰਮ੍ਰਿਤਸਰ ਪਹੁੰਚੇ ਹੋਏ ਹੈ। ਉਹਨਾਂ ਦੇ ਕੋਲੋਂ ਮੌਕੇ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਏਜੰਸੀਆਂ ਵੀ ਜੋ ਨੇ ਮੌਕੇ ਤੇ ਮੌਜੂਦ ਹੈ, ਕਿਉਂਕਿ ਬੀਤੇ ਕੱਲ੍ਹ ਵਾਲੀ ਫਲਾਈਟ ਦੇ ਵਿੱਚ ਕਤਲ 'ਚ ਭਗੌੜੇ ਲੋਕ ਵੀ ਜੋ ਨੇ ਸ਼ਾਮਲ ਦੱਸੇ ਜਾ ਰਹੇ ਹੈ। ਤਾਂ ਡਿਪੋਰਟ ਹੋ ਕੇ ਆਏ ਭਾਰਤੀਆਂ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ। ਮੌਕੇ ਤੇ ਏਜੰਸੀਆਂ ਵੀ ਮੌਜੂਦ ਹੈ। ਦੱਸ ਦਈਏ ਕਿ ਜਿਹੜੇ ਲੋਕ ਹੁਣੇ-ਹੁਣੇ ਡਿਪੋਰਟ ਹੋ ਕੇ ਅੰਮ੍ਰਿਤਸਰ ਦੇ Airport ਤੇ ਪੁੱਜੇ ਨੇ, ਉਹਨਾਂ ਦੇ ਕੋਲੋਂ ਲੰਬੀ ਪੁੱਛਤਾਛ ਚੱਲ ਰਹੀ ਹੈ। ਮੌਕੇ ਤੇ ਏਜੰਸੀਆਂ ਵੀ ਜੋ ਨੇ ਤਾਇਨਾਤ ਕੀਤੀਆਂ ਗਈਆਂ। ਕੱਲ੍ਹ ਵਾਲੀ ਫਲਾਈਟ ਦੇ ਵਿੱਚ ਕਤਲ 'ਚ ਭਗੌੜੇ ਵੀ ਕਿਉਂਕਿ ਵਾਪਸ ਆਏ ਸੀ, ਜਿਸ ਕਰਕੇ ਮੌਕੇ ਤੇ ਅੱਜ ਇਹਨਾਂ ਲੋਕਾਂ ਦੇ ਕੋਲੋਂ ਪਹਿਲਾਂ ਤਾਂ ਪੁੱਛਤਾਛ ਕੀਤੀ ਜਾ ਰਹੀ ਹੈ ਤੇ ਫਿਰ ਇਹਨਾਂ ਨੂੰ ਪਰਿਵਾਰਾਂ ਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਹੀ ਇਹਨਾਂ ਦੀ ਆਪੋ ਆਪਣੇ ਘਰਾਂ ਨੂੰ ਰਵਾਨਗੀ ਹੋਏਗੀ। ਤੇ ਨਾਲ ਹੀ ਨਾਲ ਇੱਕ ਹੋਰ ਅਪਡੇਟ ਹੈ, ਯੂਐਸ ਦਾ ਜੋ ਮਿਲਟਰੀ ਜਹਾਜ਼ ਹੈ, ਉਹ ਤਕਰੀਬਨ ਇੱਥੇ 3 ਤੋਂ 4 ਘੰਟਿਆਂ ਤੱਕ ਰੁਕੇਗਾ। ਇਸ ਤੋਂ ਬਾਅਦ ਉਸ ਦੀ ਵਾਪਸੀ ਜੋ ਹੈ ਹੋਵੇਗੀ। ਦੱਸ ਦਈਏ ਕਿ ਮੌਕੇ ਤੇ ਮਾਹੌਲ ਪੂਰਾ ਗਰਮ ਹੈ, ਕਿਉਂਕਿ ਲਗਾਤਾਰ ਤੀਜੀ ਵਾਰ ਜੋ ਹੈ ਯੂਐਸ ਦਾ ਜਹਾਜ਼ ਪੰਜਾਬ ਦੇ ਅੰਮ੍ਰਿਤਸਰ ਦੇ Airport ਦੇ ਉੱਤੇ ਐਂਟਰੀ ਮਾਰ ਰਿਹਾ। ਲਗਾਤਾਰ ਉੱਥੋਂ ਡਿਪੋਰਟ ਹੋਏ ਲੋਕਾਂ ਨੂੰ ਜੋ ਹੈ ਵਤਨ ਵਾਪਸੀ ਕਰਵਾਈ ਜਾ ਰਹੀ ਹੈ। ਪਿਛਲੀ ਰਾਤ ਵੀ ਇੱਕ ਜਹਾਜ਼ ਆਇਆ ਸੀ, ਜਿਸ ਦੇ ਵਿੱਚ ਤਮਾਮ ਲੋਕਾਂ ਨੂੰ ਵਤਨ ਵਾਪਸੀ ਕਰਵਾਈ ਗਈ ਸੀ, ਜਿਸ ਦੇ ਵਿੱਚ ਬੱਚੇ ਤੱਕ ਵੀ ਮੌਜੂਦ ਸੀ, ਨੌਜਵਾਨ ਮੌਜੂਦ ਸੀ, ਕੁੜੀਆਂ ਤੱਕ ਵੀ ਜੋ ਨੇ ਉਸ ਜਹਾਜ਼ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੀ ਵਤਨ ਵਾਪਸੀ ਕਰਵਾਈ ਗਈ ਸੀ। ਤੇ ਨਾਲ ਹੀ ਨਾਲ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਵੀ ਬੇੜੀਆਂ ਲੱਗੀਆਂ ਹੋਈਆਂ ਸੀ। ਹੋਰ ਤਾਂ ਹੋਰ ਅਜਿਹੇ ਬਹੁਤ ਸਾਰੇ ਮੁੰਡੇ ਸੀ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਤੱਕ ਵੀ ਨਹੀਂ ਸੀ, ਨੰਗੇ ਸਿਰ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਜੋ ਆ ਉਤਾਰਿਆ ਗਿਆ ਸੀ। ਤੇ ਮੌਕੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਅੱਜ ਦੀਆਂ ਇਹ ਤਸਵੀਰਾਂ ਨੇ ਜਿੱਥੇ ਏਅਰਪੋਰਟ ਤੇ ਅੱਜ ਤੀਜਾ ਜਹਾਜ਼ ਜੋ ਹੈ ਲੈਂਡ ਹੋ ਚੁੱਕਿਆ ਤੇ ਮੌਕੇ ਤੇ ਜਿਹੜੇ ਡਿਪੋਰਟ ਕੀਤੇ ਗਏ ਭਾਰਤੀ ਆਏ ਨੇ, ਤਕਰੀਬਨ 156 57 ਭਾਰਤੀ ਜੋ ਨੇ ਅੱਜ ਡਿਪੋਰਟ ਕੀਤੇ ਗਏ ਅੰਮ੍ਰਿਤਸਰ ਪਹੁੰਚੇ ਹੋਏ ਹੈ। ਉਹਨਾਂ ਦੇ ਕੋਲੋਂ ਮੌਕੇ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਏਜੰਸੀਆਂ ਵੀ ਜੋ ਨੇ ਮੌਕੇ ਤੇ ਮੌਜੂਦ ਹੈ, ਕਿਉਂਕਿ ਬੀਤੇ ਕੱਲ ਵਾਲੀ ਫਲਾਈਟ ਦੇ ਵਿੱਚ ਕਤਲ 'ਚ ਭਗੌੜੇ ਲੋਕ ਵੀ ਜੋ ਨੇ ਸ਼ਾਮਲ ਦੱਸੇ ਜਾ ਰਹੇ ਹੈ।